ਪਾਗਾ ਪਾਗਾ ਮੇਰਾ ਪੁੱਤ ਆਏ ਪਾਗਾ ਮੰਦਾ ਹਾਂ ਮੇਰਾ ਬੇਟਾ ਈ ਗੱਲ ਬੱਤ ਹਾਂਜੀ ਈ ਗੱਲ ਹੋਈ ਮਸ਼ਾ ਕਰਦਾ ਹੈ ਦੇ 18 ਕੇ ਸਾਲਾਂ ਦਾ ਜੇ ਤਾਂ ਲੱਗਾ ਬਾਈਆਂ ਸਾਲਾਂ ਦਾ ਅਣਭਖ ਉਹ ਜਿਆਦਾ ਖਰਦਾ ਹੈ ਕਿੰਨੀ ਉਮਰ ਦੀ ਇਹ ਬਾਈਆਂ ਸਾਲਾਂ ਦਾ ਕੱਲਾ ਕੱਲਾ ਕੁਝ ਨਹੀਂ ਆਡਾ ਕੋਈ ਹੈ ਨਹੀਂ ਹਣ ਕਮਾਉਣ ਵਾਲਾ ਗਾੜੀ ਕੋਈ ਸਾਰਾ ਨਹੀਂ ਹੈਗਾ ਮਤਲਬ ਇਹ ਕਿੱਥੇ ਗਿਆ ਸੀ ਕਰੋ ਤੁਹਾਨੂੰ ਕਿਵੇਂ ਪਤਾ ਲੱਗਾ ਸਾਨੂੰ ਇੱਦਾਂ ਕਿਸੇ ਨੇ ਫੋਨ ਕੀਤਾ ਹੈ ਕਦੋਂ ਇਦਾਂ ਹੀ ਚੱਲ ਗਿਆ ਮੁੰਡਿਆਂ ਦੇ ਨਾਲ ਆਂਦਾ ਮੈਂ ਚੱਲਿਆ ਚਲ ਗਿਆ ਹਨ ਫੋਨ ਕੀਤਾ ਟਟਾ ਡਾ ਬੱਚਾ ਤੇ ਡਿੱਗਾ ਇਹ ਨਾੜ ਚ ਉਹ ਤਾਂ ਚੁੱਕ ਲਿਆਦਾ ਹੈ ਉਹ ਘਰੇ ਲੈ ਜਾਂਦਾ ਜਾਂ ਡੋਟੀ ਦੇ ਦਿੱਤੋ ਕੀ ਜਾ ਫਿਰ ਡਾਕਟਰ ਨੂੰ ਲੈ ਗਏ ਨਹੀਂ ਕਰ ਲਿਆਦਾ ਜੇ ਥੋੜਾ ਖਿਚੇੜੀ ਉਸੇ ਵੇਲੇ ਦਿੱਤ ਹੋਗੀ ਚਾ ਮਤਲਬ ਕੀ ਕਹਿਣਾ ਚਾਹੋਗੇ ਸਰਕਾਰਾਂ ਆਉਂਦੀਆਂ ਨੇ ਜਾਂਦੀਆਂ ਨੇ ਕਹਿੰਦੀਆਂ ਨੇ ਅਸੀਂ ਨਸ਼ਾ ਖਤਮ ਕਰ ਦਾਂਗੇ ਨਹੀਂ ਕੀਤਾ ਕਹਿੰਨੇ ਨਹੀਂ ਕੀਤਾ ਦੋਣਾ ਵਧਿਆ ਪਿੰਡ ਪਿੰਡ ਚ ਗਾਂ ਦਾ ਸਾਡੇ ਪਿੰਡ ਤੇ ਸ਼ਰਮ ਵੇਖਦਾ ਨਾ ਚਾ ਕਹਿੰਨੇ ਨਹੀਂ ਇੱਥੇ ਬੰਦ ਕੀਤਾ ਨਸ਼ਾ ਤੇ ਕੋਈ ਨਹੀਂ ਕੀਤਾ ਨੌਜਵਾਨ ਪੁੱਤ ਤਰਦੇ ਜਾਣਦੇ 18 ਸਾਲਾਂ ਦਾ ਜਿਹੜਾ ਸਾਡਾ ਪੋਤੀ ਹੈ ਕੰਮ ਚ ਚਿੱਟੇ ਚ ਲੱਗ ਗਿਆ ਕਹਿੰਨੇ ਬੰਦ ਦੀ ਕੀਤਾ ਕਹਿੰਨੇ ਨਹੀਂ ਬਾਤ ਸੁਣੀ ਸਾਡੀ ਕੋਈ ਨਹੀਂ ਸੁਣਦਾ ਸਰਕਾਰਾਂ ਆਉਂਦੀਆਂ ਵੋਟਾਂ ਲੈ ਕੇ ਗਾਹ ਜਾਂਦੀਆਂ ਕੋਈ ਨਹੀਂ ਸੁਣਦਾ ਸਾਡਾ ਸਾਡੇ ਚਿੱਟੇ ਚ ਫਲਬਾਦ ਹੋ ਗਿਆ ਅਡਾ ਕਰ ਜੋ ਪਾਹ ਤੇ ਲਾਈ ਆਪਣੇ ਪੁੱਤ ਦੇ ਮਗਰ ਲਾ ਲਿਆ ਸਾਡਾ ਪੁੱਤ ਬਚਿਆ ਨਚਾ ਕਾ ਕੇ ਤੇ ਵੀ ਮੁੱਕ ਗਿਆ ਸਾਡੇ ਕੋ ਕੋਈ ਸਹਾਰਾ ਨਹੀਂ ਦੇ ਹਾਂ

ਲਬੋਨੀ ਵਿਵਹਾਂ ਲਬੂ ਲੁਬਕੇ ਲਾ ਢਾੜ ਲਿਆ ਦਾ 2 ਘੰਟੇ ਕੋਰੇ ਚ ਲੈ ਆ ਡਾਕਟਰ ਨੂੰ ਸੱਦਿਆ ਪੂਰਾ ਹੋ ਗਿਆ ਕਹਿੰਦਾ ਕੁਈ ਕੀ ਕਹੋਗੇ ਨਸ਼ਾ ਬੰਦ ਕਰਨ ਦੀ ਸਰਕਾਰ ਗੱਲਾਂ ਕਰਦੀ ਆ ਕਿ ਕਹਿਣਾ ਚਾਹੋਗੇ ਹਾਂਜੀ ਅੱਛਾ ਬੰਦ ਹੋ ਗਿਆ ਬੰਦ ਕਿੱਥੇ ਹੁੰਦਾ ਏ ਕੀ ਮੰਗ ਕੀ ਕਰਦੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਇਹਨੋਂ ਵਾਰ ਕੀ ਕਰਦਾ ਸਮੇਂ ਸੰਬੰਧ ਕੀਤਾ ਜਾਵੇ ਨਸ਼ਾ ਬੰਦ ਕੀਤਾ ਜਾਵੇ ਹੋਰ ਕੀ ਆ ਕੱਲਾ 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 ਇੱਕੋ ਬੇਟਾ ਹੀ ਜਿਹੜਾ ਚਲੇੜਾ ਬਹੁਤ ਪੈਸਾ ਖਾ ਗਿਆ ਏ ਕਿ ਲੱਖਾਂ ਦੇ ਹਿਸਾਬ ਨਾਲ ਪੈਸਾ ਖਾ ਗਿਆ ਏ ਘਰ ਦਾ ਗੁਜ਼ਾਰਾ ਕਿਦਾਂ ਕੀ ਕਰਦੇ ਕੰਮ ਕਰਦੇ ਵਾਈ ਵਾਈ ਮਾੜੀ ਚੰਗੀ ਦੋ ਕੱਲੇ ਜ਼ਮੀਨ ਦੇ ਆ ਕੋਈ ਮੇਟੀ ਮੁੱਟੀ ਬਿਟਾਈ ਤੇ ਪੈ ਪਵਟੇ ਚਲੇ ਜਦੋਂ ਮਜਬੂਰ ਮਕਾਨ ਪਾਵਾਂ ਗੋਰੀ ਨਾ ਪਏ ਇਹਦੇ ਤੇ ਲੱਗੇ ਸਰੇ 2-2000 3-3000 ਕਰਦਾ ਰਿਆ ਭਾਂਡੇ ਭੰਦਾ ਹੀ ਹਜ਼ਾਰ ਕਿਤੇ ਦੇਣੇ ਪੈਂਦੇ ਹੀ ਮਸ਼ੀਨ ਤੋੜ ਲੱਗਾ ਗੱਲ ਉਹ ਫੜੀ ਆ ਹੱਥੋਂ ਇਹ ਪਈਆ ਹਜ਼ਾਰ ਲੈ ਕੇ ਗਿਆ ਇਹਨਾਂ ਮਿਸਤਰੀ ਜੇ ਲਾਏ ਜਦੋਂ ਮਾਰੇ ਮੋਟੇ ਕਹਿੰਦਾ ਨਹੀਂ ਵੇ ਮੈਂ ਅੱਜ ਦਾ ਦੇਣੀ ਆ ਤੁਹੇ ਇਹ ਖੱਟਾ ਕਰੀ ਜਾਂਦੇ ਮੇਤੇ ਕਿੰਨਾ ਟਾਈਮ ਤੋਂ ਖੱਟਾ ਕਰਦਾ ਇਹ ਨਿੱਕੀ ਉਮਰ ਤੇ ਡਾਇਵਿਆ ਹੈ ਬਹੁਤ ਜਿਆਦਾ ਜਿਹੜੀ ਮਤਭਾਗੀ ਖੱਗਰਿਆ ਕਿਉਂਕਿ ਨੌਜਵਾਨ 20 22 ਸਾਲ ਦਾ ਬੱਚਾ ਜਿਹੜਾ ਇਕੱਲਾ-ਇਕੱਲਾ ਪੁੱਤ ਮਾਪਿਆਂ ਦਾ ਅੱਜ ਇਸ ਦੁਨੀਆ ਤੋਂ ਚਲ ਗਿਆ ਉਹਨਾਂ ਨੇ ਇੰਨੀ ਮਿਹਨਤ ਕੀਤੀ ਵਿਚਾਰਿਆਂ ਨੇ ਇੰਨਾ ਖੱਜਲ-ਖਵਰੀ ਵੀ ਇਹਦੇ ਮਗਰ ਹੋਈ 2-3 ਸਾਲ ਤੋਂ ਧਰ ਕੇ ਜੋ ਛੱਲੀ ਪੂੰਜੀ ਸਾਰੀ ਉਹਦੇ ਮਗਰ ਉਹਨਾਂ ਲਾਤੀ ਤੇ ਇਹਨਾਂ ਸਰਕਾਰਾਂ ਦੀ ਨਾਕਾਮੀ ਦੇ ਵਜ੍ਹਾ ਨਾਲ ਜਿਹੜਾ ਵਾ ਸਾਡਾ ਅੱਜ ਪਿੰਡ ਦਾ ਜਿਹੜਾ ਬੱਚਾ ਵਾ ਨੌਜਵਾਨ ਸਾਡੇ ਤੋਂ